Dhruv Rathee ਦੇ ਇਸ ਪੂਰੇ ਵਿਵਾਦ ਦੀ ਗੱਲ ਕਰਦੇ ਹਾਂ। ਇਤਿਹਾਸ ਦੇ ਨਾਲ ਛੇੜਛਾੜ ਵੀ ਇਸ ਨੂੰ ਕਿਹਾ ਜਾ ਸਕਦਾ ਹੈ ਤੇ ਕਹ ਲਓ ਖੁੱਲੇ ਤਰੀਕੇ ਦੇ ਨਾਲ ਵੰਗਾਰ ਇੱਕ ਕੌਮ ਨੂੰ ਤਾਂ ਪਾਈ ਗਈ ਹੈ।
ਪਰ ਵੱਡੇ ਪੱਧਰ ਤੇ ਇਹਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਪੁੱਛਿਆ ਜੀ ਮੈਂ ਕੁਝ ਗਲਤ ਕੀਤਾ ਜਾਂ ਕਿਸ ਤਰ੍ਹਾਂ, ਤੇ ਜਦੋਂ ਜ਼ਿਆਦਾ ਵਿਰੋਧ ਹੋਇਆ ਤੇ ਫਿਰ ਉਸ ਤੋਂ ਬਾਅਦ ਇਹਨੇ ਵੀਡੀਓ ਜਿਹੜੀ 2 ਦਿਨ ਬਾਅਦ ਹਟਾ ਦਿੱਤੀ। ਪਰ ਉਸ ਤੋਂ ਪਹਿਲਾਂ ਤਕਰੀਬਨ ਜਿਨ੍ਹਾਂ ਲੋਕਾਂ ਨੇ ਦੇਖੀ ਹੈਗੀ, ਅਸੀਂ ਉਹਨਾਂ ਦੇ ਆਧਾਰ ਤੇ ਹੀ ਗੱਲਬਾਤ ਜਿਹੜੀ ਹੈ ਕਰ ਸਕਦੇ ਹਾਂ। ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਨੇ ਇਤਿਹਾਸਕ ਊਣਤਾਈਆਂ ਵੀ ਉਸ ਦੇ ਵਿੱਚ ਨੇ। ਹਰਮੰਦਰ ਸਾਹਿਬ ਦੀ ਜਿਹੜੀ ਜ਼ਮੀਨ ਹੈਗੀ ਹੈ, ਉਹ ਇਹ ਸ਼ਖਸ ਇਹ ਦਾਅਵਾ ਕਰ ਰਿਹਾ, ਕਹਿੰਦਾ ਕਿ ਅਕਬਰ ਨੇ ਜਿਹੜੀ ਹੈ ਗੁਰੂ ਸਾਹਿਬਾਨ ਨੂੰ ਗਿਫਟ ਦਿੱਤੀ ਸੀ। ਹੁਣੇ ਹੁਣੇ ਤੁਸੀਂ ਤੇ ਸਕਰੀਨ ਤੇ ਤਸਵੀਰਾਂ ਵੀ ਜਿਹੜੀਆਂ ਲਗਾਈਆਂ ਨੇ ਕਿ ਬਕਾਇਦਾ ਤੁੰਗ ਪਿੰਡ ਦੇ ਜਿਹੜੇ ਜ਼ਿਮੀਂਦਾਰ ਹੈਗੇ ਨੇ, ਉਹਨਾਂ ਤੋਂ 500 ਬੀਘੇ ਜ਼ਮੀਨ ਜਿਹੜੀ ਹੈ ਗੁਰੂ ਸਾਹਿਬ ਦੇ ਵੱਲੋਂ 700 ਅਕਬਰੀ ਮੋਹਰਾਂ ਦੇ ਕੇ ਜਿਹੜੀਆਂ ਨੇ ਉਹ ਲਈ ਗਈ ਸੀ।
ਜੀ
ਮਤਲਬ ਕਿ ਮਾਲਕ ਜਿਹੜੇ ਨੇ ਉਹ ਤੁੰਗ ਪਿੰਡ ਦੇ ਜ਼ਮੀਂਦਾਰ ਨੇ। ਅਕਬਰੀ ਮੋਹਰਾਂ ਉਸ ਟਾਈਮ ਦੀ ਜਿਹੜੀ ਕਰੰਸੀ ਹੈਗੀ ਹੈ, ਕਿਉਂਕਿ ਅਕਬਰ ਦਾ ਜਿਹੜਾ ਰਾਜ ਹੈਗਾ ਹੈ, ਤੇ ਫਿਰ ਇੱਥੇ ਉਹ ਗਿਫਟ ਵਾਲੀ ਗੱਲ ਤੇ ਉਹ ਬਣਦੀ ਨਹੀਂ ਹੈਗੀ ਕਿਉਂਕਿ। ਔਰ ਦੂਜਾ ਜਿਹੜਾ ਹੈਗਾ ਹੈ ਕਿ ਇਸ ਦੇ ਵਿੱਚ ਗੁਰੂ ਸਾਹਿਬਾਨ ਨੂੰ ਜਦੋਂ ਸੀਸ ਲੈ ਕੇ ਆਉਂਦੇ ਨੇ ਭਾਈ ਜੈਤਾ ਜੀ, ਤੇ ਉਦੋਂ ਬਕਾਇਦਾ ਜਿੱਦਾਂ ਬੱਚਾ ਰੋਂਦਾ ਹੈ ਉਸ ਤਰੀਕੇ ਦੇ ਨਾਲ ਦਿਖਾਇਆ ਜਾਂਦਾ ਹੈ। ਦਰਅਸਲ ਕੀ ਹੈ ਕਿ ਜਦੋਂ ਅਸੀਂ ਕਿਸੇ ਧਰਮ ਨੂੰ ਬਿਲੋਂਗ ਨਹੀਂ ਕਰਦੇ ਹੁੰਦੇ ਤੇ ਫਿਰ ਇਹ ਵੀ ਹੁੰਦਾ ਹੈ ਕਿ ਧਰਮ ਦੀਆਂ ਰਵਾਇਤਾਂ ਕੀ ਨੇ, ਧਰਮ ਦੀਆਂ ਪਰੰਪਰਾਵਾਂ ਕੀ ਨੇ, ਉਹ ਨਹੀਂ ਪਤਾ ਹੁੰਦਾ। ਹੁਣ ਇੱਥੇ ਗੁਰੂ ਸਾਹਿਬਾਨ ਦੇ ਰੋਣ ਦੀ ਗੱਲ ਸਾਨੂੰ ਇਤਿਹਾਸ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਹੈਗੀ। ਈਵਨ ਕਿ ਜਦੋਂ ਗੁਰੂ ਸਾਹਿਬਾਨ ਦੇ ਸਾਹਮਣੇ ਜਿਹੜੀ ਸ਼ਹਾਦਤ ਹੁੰਦੀ ਹੈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ, ਤੇ ਉਦੋਂ ਗੁਰੂ ਸਾਹਿਬ ਚਮਕੌਰ ਦੀ ਗੜੀ ਚੋਂ ਜੈਕਾਰੇ ਛੱਡਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਹੈ ਚੀਕ ਮਾਰਦੇ ਹੋਏ ਵੀ ਕੁਛ ਇਸ ਤਰ੍ਹਾਂ ਦਾ ਵੀ ਜਿਹੜਾ ਦਿਖਾਇਆ ਗਿਆ ਹੈ।
ਜੀ
ਮਤਲਬ ਫਿਰ ਅੰਮ੍ਰਿਤ ਸੰਚਾਰ ਦੇ ਵਿੱਚ ਜਦੋਂ ਗੱਲ ਆਉਂਦੀ ਹੈ ਤੇ ਉਹ ਪਾਣੀ ਤੇ ਚੀਨੀ ਕਹਿ ਦਿੰਦਾ ਹੈ, ਮਤਲਬ ਓਨੇ ਕੁ ਜੀ ਕਰਕੇ ਉਹਨੂੰ ਖਤਮ ਕਰ ਦਿੰਦਾ ਹੈ। ਔਰ ਫਿਰ ਇੱਥੇ ਇੱਕ ਵੱਡੀ ਇਤਿਹਾਸਕ ਕੁਤਾਹੀ ਕਰਦਾ ਹੈ, ਕਹਿੰਦਾ ਕਿ ਖਾਲਸੇ ਕੀ ਸਾਜਨਾ ਤੋਂ ਬਾਅਦ ਸਿੱਖਾਂ ਨੂੰ ਇਹ ਨਹੀਂ ਸੀ ਪਤਾ ਕਿ ਇੰਨੀ ਜ਼ਿਆਦਾ ਜਿਹੜੀ ਕੀਮਤ ਹੈ ਉਹ ਬਾਅਦ ਦੇ ਵਿੱਚ ਦੇਣੀ ਪਵੇਗੀ। ਪਰ ਇਹ ਗੱਲ ਤੇ ਹੁਣ ਗੁਰੂ ਨਾਨਕ ਸਾਹਿਬ ਆਪ ਹੀ ਕਲੀਅਰ ਕਰ ਦਿੰਦੇ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮਰੀ ਆਓ, ਕਿ ਉਹ ਇਹ ਤਾਂ ਨਹੀਂ ਹੈ ਸਿੱਖਾਂ ਨੂੰ ਪਤਾ ਸੀ, ਸਿੱਖਾਂ ਨੂੰ ਤਾਂ ਪਹਿਲੇ ਜਾਮੇ ਤੋਂ ਹੀ ਪਤਾ ਸੀ ਕਿ ਇੱਥੇ ਗੱਲ ਸੀਸ ਤਲੀ ਦੇ ਉੱਤੇ ਰੱਖਣ ਦੀ ਹੋਣੀ ਹੈ।
ਗੱਲ ਕਰਾਂਗੇ ਇੱਕ ਅਜਿਹੇ ਯੂਟਿਊਬਰ ਦੀ ਜਿਸ ਨੇ ਗੁਰੂਆਂ ਦੇ ਨਾਮ ਵਰਤ ਕੇ ਉਹਨਾਂ ਦੀਆਂ ਤਸਵੀਰਾਂ ਤੇ ਗਾਂਹ ਅੱਗੇ ਐਨੀਮੇਸ਼ਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਾਹਮਣੇ ਰੱਖਿਆ। ਹਾਂ, ਸੋ ਕੋਲਡ ਅਸੀਂ ਸ਼ਬਦ ਇੱਥੇ ਕਹਿ ਸਕਦੇ ਹਾਂ ਕਿ ਕਾਰਟੂਨ ਇੱਕ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਸਿੱਖ ਇਤਿਹਾਸ ਨੂੰ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਤੇ ਸਿੱਖ ਇਤਿਹਾਸ ਵੀ ਪੂਰਾ ਨਹੀਂ, ਅਧੂਰਾ ਜਿਹਾ ਹੀ ਰੱਖਿਆ। ਨਾਮ ਅਸੀਂ ਇੱਥੇ ਜ਼ਰੂਰ ਲਵਾਂਗੇ। ਧਰੂਵ ਰਾਠੀ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਪਾਈ ਗਈ ਇੱਕ 24 ਮਿੰਟ ਦੀ ਵੀਡੀਓ, ਜਿਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਕਿਵੇਂ ਉਹ ਰਾਜ ਸਥਾਪਿਤ ਹੋਇਆ, ਲੇਕਿਨ ਉਸ ਦੇ ਵਿੱਚ ਜੋ ਤਮਾਮ ਚੀਜ਼ਾਂ ਉਸਨੇ ਐਨੀਮੇਸ਼ਨ ਦੇ ਤੌਰ ਦੇ ਉੱਤੇ ਵਰਤੀਆਂ, ਕੌਮ ਉਸ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਹੈਗੀ। ਅਸੀਂ ਬੇਨਤੀ ਕਰਾਂਗੇ ਸਾਡੇ ਦਰਸ਼ਕ ਜਿਸ ਵੇਲੇ ਸਾਡੇ ਨਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ, ਤੁਸੀਂ ਵੀ ਇਸ ਵਿਸ਼ੇ ਨੂੰ ਲੈ ਕੇ ਕਈ ਮਸਲੇ ਵਿਚਾਰੇ ਹੋਣਗੇ, ਕਈ ਥਾਵਾਂ ਦੇ ਉੱਤੇ ਤੁਸੀਂ ਵੀ ਇਸ ਰਿਪੋਰਟ ਨੂੰ ਪੜ੍ਹਿਆ ਜ਼ਰੂਰ ਹੋਵੇਗਾ। Dhruv Rathee ਦੇ ਇਸ ਪੂਰੇ ਵਿਵਾਦ ਦੀ ਗੱਲ ਕਰਦੇ ਹਾਂ, ਇਤਿਹਾਸ ਦੇ ਨਾਲ ਛੇੜਛਾੜ ਵੀ ਇਸ ਨੂੰ ਕਿਹਾ ਜਾ ਸਕਦਾ ਹੈ ਤੇ ਕਹ ਲਓ ਖੁੱਲੇ ਤਰੀਕੇ ਦੇ ਨਾਲ ਵੰਗਾਰ ਇੱਕ ਕੌਮ ਨੂੰ ਤਾਂ ਪਾਈ ਗਈ ਹੈ।
ਜੀ। ਹਾਂ ਜੀ, ਬਿਲਕੁਲ। ਤੁਸੀਂ Dhruv Rathee ਦੀ ਗੱਲ ਕੀਤੀ, 34 ਮਿਲੀਅਨ ਦੇ ਕਰੀਬ ਜਿਹੜੇ ਇਸ ਤੇ ਸਬਸਕ੍ਰਾਈਬਰ ਹੈਗੇ ਨੇ, ਮਤਲਬ ਇਹ ਕੋਈ ਵੀ ਵੀਡੀਓ ਜਿਹੜੀ ਹੈ ਪਾਉਂਦਾ ਹੈਗਾ ਹੈ ਤੇ ਵੱਡੀ ਤਾਦਾਦ ਤੇ ਜਿਹੜੀ ਹੈ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਦੇਖੀ ਜਾਂਦੀ ਹੈ। ਜਿਵੇਂ ਕਿ ਤੁਸੀਂ ਪਹਿਲਾਂ ਦੱਸ ਕੇ ਆਏ ਕਿ 24 ਮਿੰਟ ਦੀ ਇੱਕ ਵੀਡੀਓ ਜਿਹੜੀ ਹੈ 18 ਮਈ ਨੂੰ ਇਸ ਤੇ ਕੋਲੋਂ ਵੱਲੋਂ ਜਿਹੜੀ ਹੈ ਪਾਈ ਜਾਂਦੀ ਹੈ, ਔਰ ਆਪਾਂ ਦੇਖਿਆ ਕਿ ਉਸ ਦੇ ਵਿੱਚ ਕਹਿੰਦਾ ਕਿ ਮੈਂ ਨਵੀਂ ਟੈਕਨੀਕ ਦੀ ਯੂਜ਼ ਕੀਤੀ ਹੈ ਕਿ AI ਦੇ ਜ਼ਰੀਏ ਗੁਰੂ ਸਾਹਿਬ ਦੀ ਮੂਵਮੈਂਟ ਵੀ ਜਿਹੜੀ ਦਿਖਾਈ ਗਈ ਹੈ। ਬਕਾਇਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ, ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹਦਾਇਤਾਂ ਨੇ ਕਿ ਗੁਰੂ ਸਾਹਿਬ ਜਾਂ ਗੁਰੂ ਸਾਹਿਬ ਦੇ ਪਰਿਵਾਰ ਦੀ ਇਸ ਤਰੀਕੇ ਦੀ ਨਕਲ ਕਰਨੀ ਜਿਹੜੀ ਹੈ ਉੱਤੇ ਪੂਰਨ ਜਿਹੜੀ ਹੈ ਪਾਬੰਦੀ ਹੈਗੀ ਹੈ। ਈਵਨ ਕਿ ਜਿਹੜੀ ਚਾਰ ਸਾਹਿਬਜ਼ਾਦੇ ਮੂਵੀ ਵੀ ਜਿਹੜੀ ਤੁਸੀਂ ਆਈ, ਜਦੋਂ ਤੁਸੀਂ ਉਹ ਦੇਖੋਗੇ ਕਿ ਉੱਥੇ ਗੁਰੂ ਸਾਹਿਬ ਦਾ ਜਿਹੜਾ ਕਿਰਦਾਰ ਹੈ ਕਿ ਉਹ ਸਿਰਫ ਇੱਕ ਤਸਵੀਰ ਜਿਹੜੀ ਹੈ ਦਿਖਾਈ ਹੈਗੀ ਹੈ, ਤੇ ਜਦੋਂ ਜ਼ਿਆਦਾ ਆਪਾਂ ਡੀਪ 'ਚ ਜਾਂਦੇ ਹਾਂ ਤੇ ਉਸ ਨੂੰ ਵੀ ਜਿਹੜੇ ਸਿੱਖ ਵਿਦਵਾਨ ਹੈਗੇ ਨੇ ਉਹ ਉਹਨੂੰ ਵੀ ਜਿਹੜਾ ਕਿਤੇ ਨਾ ਕਿਤੇ ਉਸ ਤਰੀਕੇ ਦੇ ਨਾਲ ਪ੍ਰਵਾਨਗੀ ਜਿਹੜੀ ਨਹੀਂ ਦਿੰਦੇ ਹੈਗੇ। ਪਰ ਦੁਬਾਰਾ ਆਪਾਂ ਇਸੇ ਪ੍ਰਕਰਨ ਤੇ ਆਉਂਦੇ ਹਾਂ।
ਜੀ
ਇਹ ਤਾਂ ਇੱਕ ਪੱਖ ਹੋ ਗਿਆ, ਇਸ ਨੂੰ ਲੈ ਕੇ ਬੜੇ ਵੱਡੇ ਪੱਧਰ ਤੇ ਵਿਰੋਧ ਹੋਇਆ ਹੈਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਵੱਲੋਂ ਵਿਰੋਧ ਹੋਇਆ, ਈਵਨ ਕਿ ਦਿੱਲੀ ਕਮੇਟੀ ਦੇ ਵੱਲੋਂ ਬਕਾਇਦਾ ਵਿਰੋਧ ਹੋਇਆ। ਉਹਨਾਂ ਦਾ ਤੇ ਕਰਨਾ ਬਣਦਾ ਵੀ ਹੈ ਨਾ, ਕਿਉਂਕਿ ਬਹੁਤ ਸਾਰੀਆਂ ਸ਼ਖਸ ਦੀਆਂ ਜਿਹੜੀਆਂ ਵੀਡੀਓ ਨੇ ਉਹ ਐਂਟੀ ਭਾਰਤੀ ਜਨਤਾ ਪਾਰਟੀ ਹੁੰਦੀਆਂ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਹਦੇ ਖਿਲਾਫ ਵੱਡੇ ਪੱਧਰ ਤੇ ਜਿਹੜਾ ਕਿਤੇ ਨਾ ਕਿਤੇ ਇਹਦੀਆਂ ਵੀਡੀਓਜ਼ ਜਿਹੜੀਆਂ ਆਉਂਦੀਆਂ ਹੈਗੀਆਂ ਨੇ, ਤੇ ਉਹਨਾਂ ਨੇ ਵੀ ਖੁੱਲ੍ਹ ਕੇ ਵਿਰੋਧ ਕੀਤਾ।
ਜੀ
ਸਰਦਾਰ ਮਨਜਿੰਦਰ ਸਿੰਘ ਸਿਰਸਾ ਹੋਣਾਂ ਨੇ ਤੇ ਬਕਾਇਦਾ FIR ਦਰਜ ਕਰਾਉਣ ਤੱਕ ਦੀ ਜਿਹੜੀ ਗੱਲਬਾਤ ਜਿਹੜੀ ਉਦੋਂ ਕੀਤੀ ਹੈਗੀ ਆ। ਪਰ ਇਹ ਇੱਕ ਪੱਖ ਹੋ ਗਿਆ ਕਿ ਇਕੱਲਾ ਇੱਥੇ ਇਹ ਨਹੀਂ ਕਿ ਗੁਰੂ ਸਾਹਿਬਾਨ ਦੀ ਜਿਹੜੀ ਮੂਵਮੈਂਟ ਦਿਖਾਈ ਗਈ ਉਹਦੇ 'ਚ, ਕਿਉਂਕਿ ਵੀਡੀਓ ਹਟਾ ਦਿੱਤੀ ਗਈ ਜਦੋਂ ਇੰਨੇ ਵੱਡੇ ਪੱਧਰ ਤੇ ਵਿਰੋਧ ਹੋਇਆ, ਫਿਰ ਇਹ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਗਈ ਕਿ ਮੈਂ ਜੀ ਉਹਨੂੰ ਬਲਰ ਕਰ ਦੇਣਾ ਜਾਂ ਕਿਸ ਤਰ੍ਹਾਂ, ਕਿਉਂਕਿ ਵੀਡੀਓ YouTube ਤੇ ਇੱਕ ਵਾਰੀ ਪੈ ਗਈ ਤੇ ਫਿਰ ਤੁਸੀਂ ਉਹਨੂੰ ਡਿਲੀਟ ਨਹੀਂ, ਮਤਲਬ ਤੁਸੀਂ ਉਹਦੇ 'ਚ ਕੁਛ ਐਡਿਟ ਨਹੀਂ ਜਿਹੜਾ ਕਰ ਸਕਦੇ ਹੈਗੇ ਕਿ ਉਹਨੂੰ ਰਿਪਲੇਸ ਕਰ ਦਿਓ, ਉਹ ਤਾਂ ਪੈ ਗਈ ਉਹ ਜਾਂ ਹਟੇਗੀ ਜਾਂ ਪ੍ਰਾਈਵੇਟ ਹੋਏਗੀ ਜਾਂ ਥੋੜ੍ਹਾ ਬਹੁਤਾ ਜੇ ਬਲਰ ਵਗੈਰਾ ਹੋਵੇ।
ਜੀ
ਪਰ ਵੱਡੇ ਪੱਧਰ ਤੇ ਇਹਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਪੁੱਛਿਆ ਜੀ ਮੈਂ ਕੁਛ ਗਲਤ ਕੀਤਾ ਜਾਂ ਕਿਸ ਤਰ੍ਹਾਂ, ਤੇ ਜਦੋਂ ਜ਼ਿਆਦਾ ਵਿਰੋਧ ਹੋਇਆ ਤੇ ਫਿਰ ਉਸ ਤੋਂ ਬਾਅਦ ਇਹਨੇ ਵੀਡੀਓ ਜਿਹੜੀ 2 ਦਿਨ ਬਾਅਦ ਹਟਾ ਦਿੱਤੀ। ਪਰ ਉਸ ਤੋਂ ਪਹਿਲਾਂ ਤਕਰੀਬਨ ਜਿਨ੍ਹਾਂ ਲੋਕਾਂ ਨੇ ਦੇਖੀ ਹੈਗੀ ਅਸੀਂ ਉਹਨਾਂ ਦੇ ਆਧਾਰ ਤੇ ਹੀ ਗੱਲਬਾਤ ਜਿਹੜੀ ਹੈ ਕਰ ਸਕਦੇ ਹਾਂ। ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਨੇ ਇਤਿਹਾਸਕ ਊਣਤਾਈਆਂ ਵੀ ਉਸ ਦੇ ਵਿੱਚ ਨੇ। ਜੇ ਆਪਾਂ ਉਸ ਦੇ ਵਿੱਚ ਸਭ ਤੋਂ ਵੱਡੀ ਇਤਿਹਾਸਕ ਊਣਤਾਈ ਦੀ ਗੱਲ ਕਰੀਏ ਕਿ ਹਰਮੰਦਰ ਸਾਹਿਬ ਦੀ ਜਿਹੜੀ ਜ਼ਮੀਨ ਹੈਗੀ ਹੈ, ਉਹ ਇਹ ਸ਼ਖਸ ਇਹ ਦਾਅਵਾ ਕਰ ਰਿਹਾ, ਕਹਿੰਦਾ ਕਿ ਅਕਬਰ ਨੇ ਜਿਹੜੀ ਹੈ ਗੁਰੂ ਸਾਹਿਬਾਨ ਨੂੰ ਗਿਫਟ ਦਿੱਤੀ ਸੀ। ਹੁਣੇ ਹੁਣੇ ਤੁਸੀਂ ਤੇ ਸਕਰੀਨ ਤੇ ਤਸਵੀਰਾਂ ਵੀ ਜਿਹੜੀਆਂ ਲਗਾਈਆਂ ਨੇ ਕਿ ਬਕਾਇਦਾ ਤੁੰਗ ਪਿੰਡ ਦੇ ਜਿਹੜੇ ਜ਼ਿਮੀਂਦਾਰ ਹੈਗੇ ਨੇ ਉਹਨਾਂ ਤੋਂ 500 ਬੀਘੇ ਜ਼ਮੀਨ ਜਿਹੜੀ ਹੈ ਗੁਰੂ ਸਾਹਿਬ ਦੇ ਵੱਲੋਂ 700 ਅਕਬਰੀ ਮੋਹਰਾਂ ਦੇ ਕੇ ਜਿਹੜੀਆਂ ਨੇ ਉਹ ਲਈ ਗਈ ਸੀ।
ਜੀ
ਮਤਲਬ ਕਿ ਮਾਲਕ ਜਿਹੜੇ ਨੇ ਉਹ ਤੁੰਗ ਪਿੰਡ ਦੇ ਜ਼ਮੀਂਦਾਰ ਨੇ, ਅਕਬਰੀ ਮੋਹਰਾਂ ਉਸ ਟਾਈਮ ਦੀ ਜਿਹੜੀ ਕਰੰਸੀ ਹੈਗੀ ਹੈ, ਕਿਉਂਕਿ ਅਕਬਰ ਦਾ ਜਿਹੜਾ ਰਾਜ ਹੈਗਾ ਹੈ, ਤੇ ਫਿਰ ਇੱਥੇ ਉਹ ਗਿਫਟ ਵਾਲੀ ਗੱਲ ਤੇ ਉਹ ਬਣਦੀ ਨਹੀਂ ਹੈਗੀ ਕਿਉਂਕਿ ਔਰ ਦੂਜਾ ਜਿਹੜਾ ਹੈਗਾ ਹੈ ਕਿ ਇਸ ਦੇ ਵਿੱਚ ਗੁਰੂ ਸਾਹਿਬਾਨ ਨੂੰ ਜਦੋਂ ਸੀਸ ਲੈ ਕੇ ਆਉਂਦੇ ਨੇ ਭਾਈ ਜੈਤਾ ਜੀ, ਤੇ ਉਦੋਂ ਬਕਾਇਦਾ ਜਿੱਦਾਂ ਬੱਚਾ ਰੋਂਦਾ ਹੈ ਉਸ ਤਰੀਕੇ ਦੇ ਨਾਲ ਦਿਖਾਇਆ ਜਾਂਦਾ ਹੈ। ਦਰਅਸਲ ਕੀ ਹੈ ਕਿ ਜਦੋਂ ਅਸੀਂ ਕਿਸੇ ਧਰਮ ਨੂੰ ਬਿਲੋਂਗ ਨਹੀਂ ਕਰਦੇ ਹੁੰਦੇ ਤੇ ਫਿਰ ਇਹ ਵੀ ਹੁੰਦਾ ਹੈ ਕਿ ਧਰਮ ਦੀਆਂ ਰਵਾਇਤਾਂ ਕੀ ਨੇ, ਧਰਮ ਦੀਆਂ ਪਰੰਪਰਾਵਾਂ ਕੀ ਨੇ, ਉਹ ਨਹੀਂ ਪਤਾ ਹੁੰਦਾ। ਹੁਣ ਇੱਥੇ ਗੁਰੂ ਸਾਹਿਬਾਨ ਦੇ ਰੋਣ ਦੀ ਗੱਲ ਸਾਨੂੰ ਇਤਿਹਾਸ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਹੈਗੀ। ਈਵਨ ਕਿ ਜਦੋਂ ਗੁਰੂ ਸਾਹਿਬਾਨ ਦੇ ਸਾਹਮਣੇ ਜਿਹੜੀ ਸ਼ਹਾਦਤ ਹੁੰਦੀ ਹੈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ, ਤੇ ਉਦੋਂ ਗੁਰੂ ਸਾਹਿਬ ਚਮਕੌਰ ਦੀ ਗੜੀ ਚੋਂ ਜੈਕਾਰੇ ਛੱਡਦੇ ਨੇ। ਤੇ ਮਤਲਬ ਇੱਥੇ ਰੋਣ ਵਾਲਾ ਕਨਸੈਪਟ ਜਾਂ ਇਸ ਤਰੀਕੇ ਦੀਆਂ ਚੀਜ਼ਾਂ, ਉਹ ਇਦਾਂ ਹੁੰਦਾ ਨਾ ਕਿ ਜਦੋਂ ਇੱਕ ਬੰਦਾ ਸੋਚਦਾ ਜਾਂ ਜਦੋਂ ਇੱਕ ਆਊਟਸਾਈਡਰ ਸੋਚਦਾ ਤੇ ਉਹਨੂੰ ਸ਼ਾਇਦ ਇਹ ਲੱਗਦਾ ਹੈ ਕਿ ਇਹ ਵੀ ਸੰਸਾਰਕ ਲੈਵਲ ਤੇ ਹੀ ਆ ਕਿ ਗੁਰੂ ਸਾਹਿਬ ਇੱਕ ਨਾਰਮਲ ਜਿਹੇ ਸੁਧਾਰਕ ਸਨ, ਵੀ ਜੇ ਸਾਡੇ ਪੀੜ ਹੁੰਦੀ ਆ ਤੇ ਉਹ ਵੀ ਉਸੇ ਤਰੀਕੇ ਦਾ ਹੀ ਜਿਹੜਾ ਹੈ ਮਹਿਸੂਸ ਕਰਦੇ ਹੋਣਗੇ, ਕਿਉਂਕਿ ਉਹ ਇਤਿਹਾਸ ਤੋਂ ਉਹ ਜਿਹੜਾ ਮਹਿਸੂਸ ਕਰਨ ਵਾਲਾ ਤਰੀਕਾ ਹੈਗਾ ਉਸ ਤੋਂ ਉਹ ਵਿਹੂਣੀ ਹੈਗੇ ਨੇ।
ਜੀ। ਹੂੰ
ਹੁਣ ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਜਦੋਂ ਬਾਬਾ ਆਪਾਂ ਕਹੀਏ ਕਿ ਭਾਈ ਮਨੀ ਸਿੰਘ ਦਾ ਜਦੋਂ ਬੰਦ-ਬੰਦ ਕੱਟਣ ਦੀ ਗੱਲ ਆਉਂਦੀ ਹੈ ਤੇ ਉਦੋਂ ਜਿਹੜਾ ਹੈਗਾ ਏ ਉਹ ਇੱਕਦਮ ਪਿੱਛੇ ਹੋ ਕੇ ਜਿਹੜਾ ਬੈਠ ਜਾਂਦੇ ਨੇ, ਆਪਣਾ ਪਾਠ ਕਰਦੇ ਹੈਗੇ ਨੇ, ਉਦੋਂ ਕੋਈ ਚੀਕਾਂ ਨਹੀਂ ਵੱਜਦੀਆਂ, ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ।
ਜੀ,
ਹੁਣ ਜੇ ਅੱਜ ਆਮ ਬੰਦੇ ਦਾ ਜੇ ਆਪਾਂ ਕਹਿਣਾ ਹੋਵੇ ਤੇ ਕੀ ਹਾਲਾਤ ਹੋਣਗੇ, ਸਾਡੇ ਇੱਕ ਸੂਈ ਵੀ ਚੁੱਭ ਜਾਂਦੀ ਹੈ ਤੇ ਬੜੀ ਦਰਦ ਹੁੰਦੀ ਹੈ।
ਬਿਲਕੁਲ
ਪਰ ਗੁਰੂ ਨੇ ਸੰਤ ਤੇ ਸਿਪਾਹੀ ਦਾ ਜਿਹੜਾ ਉਹ ਸੁਮੇਲ ਕਰ ਦਿੱਤਾ ਨਾ ਕਿ ਉਹ ਸੰਤ ਦਾ ਲੈਵਲ ਵੀ ਉਸ ਵੱਡੇ ਉਸ ਲੈਵਲ ਦੇ ਉੱਤੇ ਹੈ ਕਿ ਜਿੱਥੇ ਫਿਰ ਤੁਹਾਨੂੰ ਦਰਦ, ਤੁਹਾਨੂੰ ਪੀੜਾ ਨਹੀਂ ਹੁੰਦੀ। ਤੇ ਉਹ ਦੇਖਣ ਨੂੰ ਸਾਨੂੰ ਲੱਗ ਰਿਹਾ ਹੁੰਦਾ ਕਿ ਇਹ ਸ਼ਾਇਦ ਕਰਿਸ਼ਮਾ ਹੈ ਜਾਂ ਇਹ ਚੀਜ਼ਾਂ ਸੰਭਵ ਨਹੀਂ ਨੇ, ਪਰ ਇਹ ਹੋਈਆਂ ਨੇ। ਉਹ ਛੱਡੋ, ਜਿੰਨੇ ਦਰਦ ਆਪਾਂ ਕਹਿ ਲਈਏ ਕਿ 1984 ਤੋਂ ਬਾਅਦ ਸਿੱਖ ਸੰਘਰਸ਼ ਦੇ ਦੌਰਾਨ ਵੀ ਜਿਹੜੇ ਤਸੀਹੇ ਦਿੱਤੇ ਗਏ, ਉਹਦੇ 'ਚ ਵੀ ਸਾਨੂੰ ਇਹ ਐਗਜ਼ਾਮਪਲ ਜਿਹੜੀਆਂ ਸਾਹਮਣੇ ਪ੍ਰਗਟ ਹੋਈਆਂ ਦਿਖੀਆਂ। ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਇਹ ਵਾਲੀ ਗੱਲ ਹੋ ਗਈ, ਦੂਸਰੇ ਬੰਨੇ ਬਾਬਾ ਬੰਦਾ ਸਿੰਘ ਬਹਾਦਰ ਦੀ, ਮਤਲਬ ਉਹ ਇਸ ਤਰੀਕੇ ਦੇ ਨਾਲ ਦਿਖਾਉਂਦਾ ਹੈਗਾ ਇਸ ਦੇ ਵਿੱਚ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਦਾ ਕਹਿੰਦਾ ਵੀ ਜਦੋਂ ਗੱਲਾਂ ਬਾਤਾਂ ਸਾਰੀਆਂ ਨਹੀਂ ਹੋਈਆਂ ਤੇ ਫਿਰ ਉਹ ਦੱਖਣ ਨੂੰ ਚਲੇ ਗਏ।
ਜੀ
ਮਤਲਬ ਗੁਰੂ ਸਾਹਿਬਾਨ ਦਾ ਦੱਖਣ ਵੱਲ ਨੂੰ ਜਾਣਾ ਉਹ ਸਿਰਫ ਇੱਦਾਂ ਨਹੀਂ ਹੈਗਾ ਕਿ ਉਹ ਸਿਰਫ ਬੰਦਾ ਸਿੰਘ ਬਹਾਦਰ ਵਾਲੇ ਮਸਲੇ ਤੇ ਹੀ ਗਏ। ਗੁਰੂ ਸਾਹਿਬ ਦਾ ਦੱਖਣ ਵੱਲ ਨੂੰ ਜਾਣ ਦਾ ਹੈਗਾ ਕਿ ਬਕਾਇਦਾ ਜ਼ਫਰਨਾਮਾ ਲਿਖਿਆ ਜਾਂਦਾ ਹੈ, ਜ਼ਫਰਨਾਮੇ ਤੋਂ ਬਾਅਦ ਸ਼ਿਕਸਤਨਾਮਾ ਔਰੰਗਜ਼ੇਬ ਵੱਲੋਂ ਲਿਖਿਆ ਜਾਂਦਾ ਹੈ, ਜਿਹੜਾ ਕਿ ਉਹਦੀ ਆਪਣੇ ਤਿੰਨਾਂ ਪੁੱਤਰਾਂ ਦੇ ਨਾਮ ਤੇ ਚਿੱਠੀ ਹੁੰਦੀ ਹੈ ਕਿ ਮੈਂ ਆਇਆ ਤੇ ਉੱਦਾਂ ਹੀ ਸਾਂ, ਪਰ ਮੈਂ ਇੱਥੋਂ ਪਾਪਾਂ ਦਾ ਭਾਰ, ਦੁੱਖਾਂ ਦਾ ਭਾਰ, ਜਦੋਂ ਉਹਨੂੰ ਅਹਿਸਾਸ ਹੁੰਦਾ ਹੈ ਕਿ ਮੈਂ ਕਿੰਨੇ ਗਲਤ ਕੰਮ ਕੀਤੇ ਨੇ, ਕਿਉਂਕਿ ਆਪਣੇ ਤੌਰ ਤੇ ਤੇ ਉਹ ਇਹੀ ਕਰ ਰਿਹਾ ਸੀ ਨਾ ਕਿ ਮੈਂ ਪੂਰਾ ਜਿਹੜਾ ਹੈਗਾ ਹੈ ਕਿ ਖਿੱਤੇ ਦੇ ਵਿੱਚ ਇੱਕੋ ਹੀ ਧਰਮ ਜਾਂ ਇਸਲਾਮ ਦਾ ਮੈਂ ਇੱਕ ਵੱਡਾ ਪ੍ਰਚਾਰਕ ਆ ਜਾਂ ਮੈਂ ਇਸਲਾਮ ਫੈਲਾ ਦੇਣਾ ਹੈ। ਪਰ ਜਦੋਂ ਉਹਦੀਆਂ ਜ਼ਫਰਨਾਮਾ ਪੜ੍ਹ ਕੇ ਅੱਖਾਂ ਖੁੱਲਦੀਆਂ ਨੇ ਤੇ ਫਿਰ ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਦਿਮਾਗੀ ਤੌਰ ਤੇ ਜਿਹੜਾ ਹੈ ਉਹਦੀ ਜਿਹੜੀ ਮੌਤ ਜਿਹੜੀ ਅਖੀਰਲੇ ਟਾਈਮ ਤੇ ਹੁੰਦੀ ਹੈਗੀ ਹੈ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਬਹਾਦਰ ਸ਼ਾਹ ਦਾ ਗੁਰੂ ਸਾਹਿਬ ਦੇ ਕੋਲ ਆਉਣਾ, ਬਹਾਦਰ ਸ਼ਾਹ ਦਾ ਭਾਈ ਨੰਦ ਲਾਲ ਸਿੰਘ ਜਿਹੜੇ ਹੈਗੇ ਨੇ, ਕਿਉਂਕਿ ਉਹ ਉਹਨਾਂ ਦੇ ਟੱਚ ਦੇ ਵਿੱਚ ਪਹਿਲਾਂ ਹੀ ਸੀਗਾ, ਕਿਉਂਕਿ ਉਹ ਉਹਨਾਂ ਦੇ ਦਰਬਾਰ ਦੇ ਵਿੱਚ ਸਨ ਭਾਈ ਨੰਦ ਲਾਲ ਜੀ, ਤੇ ਉਹਨਾਂ ਦੇ ਥਰੂ ਫਿਰ ਗੱਲਬਾਤ ਹੁੰਦੀ ਹੈ ਕਿ ਮਦਦ ਕੀਤੀ ਜਾਵੇ।
ਜੀ
ਗੁਰੂ ਸਾਹਿਬ ਦੇ ਵੱਲੋਂ ਬਕਾਇਦਾ ਮਦਦ ਕੀਤੀ ਜਾਂਦੀ ਹੈ।
ਹੂੰ
ਸਿੰਘ ਭੇਜ ਕੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਦੋਂ ਗੱਦੀ ਤੇ ਬੈਠਦਾ ਹੈ ਤੇ ਬਕਾਇਦਾ ਗੁਰੂ ਸਾਹਿਬ ਨੇ ਕੁਝ ਸ਼ਰਤਾਂ ਜਿਹੜੀਆਂ ਦਿੱਤੀਆਂ ਸਨ ਤੇ ਨਾਲ ਇੱਕ ਸਮਾਂ ਵੀ ਦਿੱਤਾ ਸੀ ਕਿ ਆਹ ਸ਼ਰਤਾਂ ਹੈ, ਇਹ ਟਾਈਮ ਲਿਮਟ ਹੈਗਾ ਔਰ ਇਸੇ ਦੇ ਦੌਰਾਨ ਜਿਹੜਾ ਹੈਗਾ ਹੈ ਕਿ ਚਾਹੇ ਉਹ ਵਜ਼ੀਰ ਖਾਨ ਵਾਲਾ ਹੋਵੇ ਜਾਂ ਬਾਕੀ ਦੇ ਜਿਹੜੇ ਮਸਲੇ ਹੈਗੇ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ ਜਾਂ ਉਹਨਾਂ ਨੂੰ ਖਾਸ ਕਰਕੇ ਆਪਾਂ ਕਹਿ ਲਈਏ ਕਿ ਸਜ਼ਾ ਦਿੱਤੀ ਜਾਵੇ ਕਿ ਵਜ਼ੀਰ ਖਾਨ ਨੇ ਜਿਹੜੀਆਂ ਊਣਤਾਈਆਂ ਕੀਤੀਆਂ ਨੇ ਜਾਂ ਹੋਰ ਜੋ ਕੁਝ ਵੀ ਹੈਗਾ ਹੈ। ਤੇ ਫਿਰ ਬਹਾਦਰ ਸ਼ਾਹ ਵੀ ਉੱਧਰ ਨੂੰ ਜਾਂਦਾ ਹੈ ਤੇ ਦੱਖਣ ਵੱਲ ਨੂੰ ਜਿਹੜਾ ਹੈ ਗੁਰੂ ਸਾਹਿਬ ਕਿਉਂਕਿ ਪਹਿਲਾਂ ਹੀ ਤੁਰੇ ਹੋਏ ਸਨ, ਔਰੰਗਜ਼ੇਬ ਨੂੰ ਮਿਲਣ ਵਾਲੀ ਘਟਨਾ ਵੀ ਇਹਦੇ 'ਚ ਆ ਜਾਂਦੀ ਹੈ ਕਿ ਕਿਵੇਂ ਜਿਹੜਾ ਹੈਗਾ ਹੈ ਕਿ ਉਹ ਕਹਿੰਦਾ ਕਿ ਮੈਂ ਮਿਲਣਾ ਚਾਹੁੰਦਾ ਬਟ ਮੈਂ ਆਪ ਸਰੀਰਕ ਤੌਰ ਤੇ ਜਿਹੜਾ ਤੁਹਾਨੂੰ ਮਿਲ ਨਹੀਂ ਸਕਦਾ, ਤੁਸੀਂ ਮੈਨੂੰ ਇੱਧਰ ਮਿਲਣ ਆਓ। ਪਰ ਰਸਤੇ 'ਚ ਪਤਾ ਲੱਗ ਜਾਂਦਾ ਹੈ, ਫਿਰ ਬਹਾਦਰ ਸ਼ਾਹ ਵਾਲਾ ਇੰਸੀਡੈਂਟ ਹੁੰਦਾ ਹੈ ਤੇ ਬਕਾਇਦਾ ਬਹਾਦਰ ਸ਼ਾਹ ਗੁਰੂ ਸਾਹਿਬ ਨੂੰ ਆਗਰੇ ਦੇ ਵਿੱਚ ਜਿਹੜਾ ਹੈ ਬੁਲਾਉਂਦਾ ਹੈਗਾ ਹੈ ਔਰ ਉੱਥੇ ਜਿਹੜਾ ਉਹਨਾਂ ਦਾ ਖਾਨਦਾਨੀ ਖੰਡਾ ਹੈਗਾ ਹੈ ਉਹ ਵੀ ਜਿਹੜਾ ਦਿੰਦਾ ਹੈ ਔਰ ਅੱਜ ਵੀ ਉਹ ਇਤਿਹਾਸਕ ਤੌਰ ਤੇ ਅਨੰਦਪੁਰ ਸਾਹਿਬ ਹਰੇਕ ਹੋਲੇ ਮਹੱਲੇ ਤੇ ਸ਼ਸਤਰ ਦਰਸ਼ਨ ਦੇ ਵਿੱਚ ਦਿਖਾਇਆ ਜਾਂਦਾ ਹੈ। ਮਤਲਬ ਉਹਨੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਪਿਓ ਦੇ ਕੀਤੇ ਹੋਏ ਗੁਨਾਹਾਂ ਦੀ ਮੁਆਫੀ ਵੀ ਮੰਗ ਲਈ ਸੀ ਤੇ ਗੁਰੂ ਸਾਹਿਬ ਨੂੰ ਐਜ਼ ਏ ਪੈਗੰਬਰ ਤੌਰ ਤੇ ਜਾਂ ਜਿਹੜਾ ਰੁਤਬਾ ਹੈ ਗੁਰੂ ਸਾਹਿਬ ਨੂੰ ਉਹ ਦੇ ਦਿੱਤਾ ਸੀ, ਕਿਉਂਕਿ ਗੁਰੂ ਸਾਹਿਬ ਸ਼ਸਤਰਧਾਰੀ ਹੋ ਕੇ ਦਰਬਾਰ 'ਚ ਜਾਂਦੇ ਨੇ ਔਰ ਬਹਾਦਰ ਸ਼ਾਹ ਦੇ ਬਰਾਬਰ ਤੇ ਬੈਠਦੇ ਹੈਗੇ ਨੇ। ਇਹ ਸਾਰਾ ਇੱਕ ਇਤਿਹਾਸਕ ਪੱਖ ਹੈ ਜਿਸ ਨੂੰ ਲੁਕੋਇਆ ਗਿਆ। ਫਿਰ ਦੱਖਣ ਵੱਲ ਜਾਂਦੇ ਨੇ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਉਹ ਦਿਖਾਉਂਦਾ ਹੈਗਾ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਆਉਂਦੀ ਹੈ, ਉੱਥੇ ਸਿਰਫ ਉਹ ਇੰਨਾ ਕੁ ਦਿਖਾ ਦਿੰਦਾ ਵੀ ਸ਼ਾਇਦ ਗੁਰੂ ਸਾਹਿਬ ਦਾ ਮੋਟਿਵ ਇਹ ਸੀ, ਕਹਿੰਦੇ ਵੀ ਤੂੰ ਜਾ ਕੇ ਜਿਹੜਾ ਹੈ ਬਦਲਾ ਲੈ ਕਿ ਕੱਲਾ ਵਜ਼ੀਰ ਖਾਨ ਵਾਲਾ।
ਜੀ
ਹੁਣ ਗੁਰੂ ਸਾਹਿਬ ਨੇ ਇਹ ਸਿਰਫ ਬਦਲੇ ਨੂੰ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਨਹੀਂ ਸੀ ਤੋਰਿਆ, ਨਾਲੇ ਉੱਥੇ ਗੁਰੂ ਸਾਹਿਬ ਨੇ ਜੇ ਬਦਲੇ ਨੂੰ ਲੈ ਕੇ ਤੋਰਿਆ ਹੁੰਦਾ ਫਿਰ ਤਾਂ ਉਹ ਪੂਰਾ ਹੋ ਗਿਆ ਸੀ ਮੋਟਿਵ, 1710 ਨੂੰ ਹੀ ਪੂਰਾ ਹੋ ਗਿਆ ਸੀ ਜਦੋਂ ਜੰਗ ਹੁੰਦੀ ਹੈ ਸਰਹੰਦ ਦੀ, ਉਦੋਂ ਜਿਹੜਾ ਹੈ ਵਜ਼ੀਰ ਖਾਨ ਮਾਰਿਆ ਜਾਂਦਾ ਹੈ। ਫਿਰ ਅੱਗੇ ਦਾ ਕੀ, ਗੁਰੂ ਸਾਹਿਬ ਨੇ ਜਿਹੜੇ ਗੁਰੂ ਨਾਨਕ ਦੇ ਮਿਸ਼ਨ ਦੀ ਜਿਹੜੀ ਸੰਪੂਰਨਤਾ ਸੀ ਜਾਂ ਖਾਲਸੇ ਦੇ ਪ੍ਰਗਟ ਕਰਨ ਤੋਂ ਬਾਅਦ ਜਿਹੜਾ ਹੈ ਸਮਾਜ ਦੀ ਇੱਕ ਜਿਹੜੀ ਸਿਰਜਣਾ ਕਰਨੀ ਸੀ, ਜਿਸ ਦੇ ਵਿੱਚ ਹਲੀਮੀ ਰਾਜ ਕਹਿ ਦਿੰਦੇ ਆ, ਖਾਲਸਾ ਰਾਜ ਕਹਿ ਦਿੰਦੇ ਆ, ਉਹ ਇੱਕ ਜਿਹੜਾ ਮਿਸ਼ਨ ਸੀ ਉਹ ਮਿਸ਼ਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤਾ ਜਾਂਦਾ ਹੈ।
ਜੀ
ਔਰ ਬਕਾਇਦਾ 1710 ਨੂੰ ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਇੱਕ ਵੱਡਾ ਦਰਬਾਰ ਜਿਹੜਾ ਹੈ ਲੱਗਦਾ ਹੈਗਾ ਹੈ ਔਰ ਬਕਾਇਦਾ ਸਿੱਖ ਰਾਜ ਦੇ ਸਿੱਕੇ ਜਿਹੜੇ ਨੇ ਚਲਾਏ ਜਾਂਦੇ ਨੇ, ਬਕਾਇਦਾ ਜਿਹੜਾ ਹੈ ਜਿਹੜੇ ਵਾਹੀਕਾਰ ਨੇ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜਾਂਦਾ। ਇੱਕ ਪਹਿਲਾ ਖਾਲਸਾ ਰਾਜ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਸਟੈਬਲਿਸ਼ ਕੀਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਇੱਥੇ ਲੁਕੋਈਆਂ ਗਈਆਂ ਨੇ। ਫਿਰ ਜਦੋਂ ਗ੍ਰਿਫਤਾਰੀ ਦੀ ਗੱਲ ਆਉਂਦੀ ਹੈ ਜਾਂ ਕਿਸ ਤਰੀਕੇ ਦੇ ਨਾਲ, ਉੱਥੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਹੈ ਚੀਕ ਮਾਰਦੇ ਹੋਏ ਵੀ ਕੁਛ ਇਸ ਤਰ੍ਹਾਂ ਦਾ ਵੀ ਜਿਹੜਾ ਦਿਖਾਇਆ ਗਿਆ ਹੈ।
ਜੀ
ਮਤਲਬ ਫਿਰ ਅੰਮ੍ਰਿਤ ਸੰਚਾਰ ਦੇ ਵਿੱਚ ਜਦੋਂ ਗੱਲ ਆਉਂਦੀ ਹੈ ਤੇ ਉਹ ਪਾਣੀ ਤੇ ਚੀਨੀ ਕਹਿ ਦਿੰਦਾ ਹੈ, ਮਤਲਬ ਓਨੇ ਕੁ ਜੀ ਕਰਕੇ ਉਹਨੂੰ ਖਤਮ ਕਰ ਦਿੰਦਾ ਹੈ। ਔਰ ਫਿਰ ਇੱਥੇ ਇੱਕ ਵੱਡੀ ਇਤਿਹਾਸਕ ਕੁਤਾਹੀ ਕਰਦਾ ਹੈ, ਕਹਿੰਦਾ ਕਿ ਖਾਲਸੇ ਕੀ ਸਾਜਨਾ ਤੋਂ ਬਾਅਦ ਸਿੱਖਾਂ ਨੂੰ ਇਹ ਨਹੀਂ ਸੀ ਪਤਾ ਕਿ ਇੰਨੀ ਜ਼ਿਆਦਾ ਜਿਹੜੀ ਕੀਮਤ ਹੈ ਉਹ ਬਾਅਦ ਦੇ ਵਿੱਚ ਦੇਣੀ ਪਵੇਗੀ। ਪਰ ਇਹ ਗੱਲ ਤੇ ਹੁਣ ਗੁਰੂ ਨਾਨਕ ਸਾਹਿਬ ਆਪ ਹੀ ਕਲੀਅਰ ਕਰ ਦਿੰਦੇ ਨੇ, ਜਾਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰੀ ਆਓ।
ਕਿ ਉਹ ਇਹ ਤਾਂ ਨਹੀਂ ਹੈ ਸਿੱਖਾਂ ਨੂੰ ਪਤਾ ਸੀ, ਸਿੱਖਾਂ ਨੂੰ ਤਾਂ ਪਹਿਲੇ ਜਾਮੇ ਤੋਂ ਹੀ ਪਤਾ ਸੀ ਕਿ ਇੱਥੇ ਗੱਲ ਸੀਸ ਤਲੀ ਦੇ ਉੱਤੇ ਰੱਖਣ ਦੀ ਹੋਣੀ ਹੈ।
ਜੀ।
ਤੇ ਇਹਦੇ 'ਚ ਇਹ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸਕ ਗਲਤੀ ਵੀ ਹੈ, ਗੁਨਾਹ ਵੀ ਹੈਗੇ ਆ। ਤੇ ਦੂਜੇ ਬੰਨੇ ਜਿਹੜਾ ਹੈਗਾ ਇਹ ਫਿਰ ਬਾਕੀ ਆਪਾਂ ਗੱਲ ਕਰ ਹੀ ਆਏ ਕਿ ਮਤਲਬ ਇੰਨੀਆਂ ਜ਼ਿਆਦੀਆਂ ਇਸ ਦੇ ਵਿੱਚ ਮਿਸਟੇਕਸ ਸਨ। ਔਰ ਦੂਜਾ ਬਾਬਾ ਬੰਦਾ ਸਿੰਘ ਬਹਾਦਰ ਜੀ, ਜਦੋਂ ਆਪਾਂ ਰਾਜ ਦੀ ਗੱਲ ਕਰਦੇ ਹਾਂ ਤੇ 1712 ਤੋਂ ਲੈ ਕੇ 1713 ਤੇ ਤੱਕ ਜਿਹੜਾ ਹੈਗਾ ਬਹਾਦਰ ਸ਼ਾਹ ਇੰਨਾ ਖੌਫ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਜਦੋਂ 1710 ਨੂੰ ਖਾਲਸਾ ਰਾਜ ਸਟੈਬਲਿਸ਼ ਹੋ ਚੁੱਕਾ ਹੈ, ਉਹਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹਨਾਂ ਦੀ ਆਪਸੀ ਖਾਨਾ ਜੰਗੀ ਹੋ ਜਾਂਦੀ ਹੈ, ਇੱਕ ਹੋਰ ਬਾਦਸ਼ਾਹ ਆਉਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ। ਮਤਲਬ 3-4 ਸਾਲ ਦੇ ਸਮੇਂ ਦੇ ਦੌਰਾਨ 2-3 ਬਾਦਸ਼ਾਹ ਇਹਨਾਂ ਦੇ ਜਿਹੜੇ ਨੇ ਉਹ ਨਿਕਲ ਜਾਂਦੇ ਨੇ, ਆਪਾਂ ਕਹਿ ਸਕਦੇ ਹਾਂ ਕਿ ਉਹ ਸੰਸਾਰ ਛੱਡ ਕੇ ਚਲੇ ਜਾਂਦੇ ਨੇ। ਤੇ ਇਹਨੂੰ ਕੋਈ ਇੰਨਾ ਲਾਈਟਲੀ ਨਹੀਂ ਆਪਾਂ ਕਹਿ ਸਕਦੇ ਕਿ ਇੱਕ ਛੋਟੀ ਜਿਹੀ ਗੱਲ ਸੀ, ਉਹ ਵੱਡੀ ਗੱਲ ਸੀ। ਤਾਂ ਹੀ ਤਾਂ ਤੁਸੀਂ ਦੇਖੋ ਨਾ ਕਿ ਇੱਕ ਪੂਰੇ ਮੁਲਕ ਦਾ ਜੇ ਬਾਦਸ਼ਾਹ ਹੋਵੇ ਤੇ ਉਹਨੂੰ ਕੀ ਇਹੋ ਜਿਹੀ ਪ੍ਰੋਬਲਮ ਪਈ, ਮਤਲਬ ਉਹਨੂੰ ਇਹੋ ਜਿਹਾ ਲੱਗਿਆ ਹੋਵੇਗਾ ਨਾ। ਫਿਰ ਫਰੁਖਸ਼ੀਅਰ ਜਦੋਂ ਬਣਦਾ ਹੈਗਾ ਤੇ ਫਿਰ ਦੁਬਾਰਾ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਵੀ ਹੁੰਦੀ ਹੈ, ਗੁਰਦਾਸ ਨੰਗਲ ਦੀ ਗੜੀ ਚੋਂ ਗ੍ਰਿਫਤਾਰੀ ਹੁੰਦੀ, ਉਹ ਸਾਰਾ ਅੱਗੇ ਜਿਹੜਾ ਚੱਲਦਾ ਹੈਗਾ।
ਬਿਲਕੁਲ
ਮਤਲਬ ਤੁਸੀਂ ਇਹਨੂੰ ਇਤਿਹਾਸ ਨੂੰ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਔਰ ਫਿਰ ਜਿਹੜਾ ਆਪਾਂ ਆਲਰੇਡੀ ਕਹਿ ਕੇ ਆਏ ਹਾਂ ਕਿ ਇੱਕ ਇਤਿਹਾਸਕ ਤੌਰ ਤੇ ਵੀ ਕਾਫੀ ਸਾਰੀਆਂ ਜਿਹੜੀਆਂ ਇਸ ਦੇ ਵਿੱਚ ਗਲਤੀਆਂ ਸਨ। ਔਰ ਦੂਜੇ ਬੰਨੇ ਜਦੋਂ ਇਹਦੇ ਰਿਸੋਰਸਿਸ ਦੀ ਗੱਲ ਕੀਤੀ ਤੇ ਉਸ ਦੇ ਵਿੱਚ ਸ਼ਾਇਦ ਖੁਸ਼ਵੰਤ ਸਿੰਘ ਹੋਣਾਂ ਦਾ ਜਿਹੜਾ ਨਾਮ ਆਉਂਦਾ ਹੈ ਕਿ ਸ਼ਾਇਦ ਉਹਨੇ ਸਿਰਫ ਉਹੀ ਇਕੱਲੇ ਫੋਲੋ ਕੀਤੇ ਹੈਗੇ ਨੇ, ਉਹਨਾਂ ਨੂੰ ਵੀ ਪੂਰੇ ਤੌਰ ਦੇ ਉੱਤੇ ਪੰਥ ਨੇ ਪ੍ਰਵਾਨਗੀ ਨਹੀਂ ਦਿੱਤੀ।
ਜੀ।
ਬਹੁਤ ਸਾਰੀਆਂ ਜੋ ਉਹਨਾਂ ਦੇ ਵੱਲੋਂ ਇਤਿਹਾਸ ਲਿਖਿਆ ਗਿਆ ਉਸ ਦੇ ਵਿੱਚ ਗਲਤੀਆਂ ਹੈਗੀਆਂ ਨੇ। ਕਿਤੇ ਨਾ ਕਿਤੇ ਜਿਹੜਾ ਹੈ ਆਪਾਂ ਨੂੰ ਵੀ ਪਤਾ ਹੈ ਕਿ ਉਹਨਾਂ ਦੀ ਜਿਹੜੀ ਪੋਲੀਟੀਕਲ ਅਲਾਈਨਮੈਂਟ ਸੀ ਉਹ ਕਿੱਧਰ ਵੱਲ ਨੂੰ ਹੈਗੀ ਸੀ, ਤਾਂ ਕਰਕੇ ਇਹ ਜਿਹੜੇ ਸਵਾਲ ਨੇ ਇਹ ਇੱਥੇ ਖੜੇ ਹੋਏ ਨੇ।
ਜਦ ਅਸੀਂ ਇਹਨਾਂ ਤਮਾਮ ਚੀਜ਼ਾਂ ਨੂੰ ਵੇਖ ਰਹੇ ਹਾਂ, ਜੋ ਵਿਰੋਧ ਹੋਇਆ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਸੀਗਾ।
ਹੂੰ ਜੀ।
ਇਸ ਵਿਰੋਧ ਨੂੰ ਜਦ ਅਸੀਂ ਵੇਖਦੇ ਹਾਂ ਕਿ ਇਸ ਤਰੀਕੇ ਕਿਸੇ ਨੂੰ ਰੋਕਣਾ ਤੇ ਉਸ ਤੋਂ ਬਾਅਦ ਜੋ ਇਹ ਵੀ ਸਵਾਲ ਉੱਠਦੇ ਆਏ ਕਿ ਪ੍ਰਚਾਰ ਦੇ ਉੱਤੇ ਇਸ ਦਾ ਫਰਕ ਤਾਂ ਨਹੀਂ ਪੈਂਦਾ, ਇਹ ਕਿਸ ਤਰੀਕੇ ਦੇ ਨਾਲ ਮੇਲ ਖਾਂਦੀਆਂ ਚੀਜ਼ਾਂ?
ਹੂੰ ਹੂੰ ਇਹਦੇ 'ਚ ਨਾ ਜਿੱਦਾਂ ਇਹ ਵੀ ਪੱਖ, ਜਿੱਦਾਂ ਤੁਸੀਂ ਕਹਿ ਰਹੇ ਹੋ, ਇੱਦਾਂ ਬਹੁਤ ਸਾਰੇ ਕੁਝ ਲੋਕ ਜਿਹੜੇ ਨੇ ਵੀਡੀਓ ਪਾ ਰਹੇ ਨੇ, ਪਰ ਉਹਦੇ 'ਚ ਇਹ ਆ ਨਾ ਕਿ ਹੁਣ ਫਿਰ ਜੇ ਅਸੀਂ ਗਲਤ ਪ੍ਰਚਾਰ ਹੋਣ ਦਈਏ, ਹੁਣ ਮਤਲਬ ਗੁਰੂ ਸਾਹਿਬ ਦੇ ਰੋਣ ਵਾਲਾ ਤਾਂ ਕਦੀ ਕੋਈ ਕਨਸੈਪਟ ਹੋਇਆ ਹੀ ਨਹੀਂ, ਤੇ ਉਹਨੂੰ ਫਿਰ ਜੇ ਇਦਾਂ ਦੇ ਲੋਕ ਕਰਨਗੇ ਤੇ ਫਿਰ ਉਹਨੂੰ ਆਪਾਂ ਇਹ ਨਹੀਂ ਨਾ ਕਹਿ ਸਕਦੇ ਹੈਗੇ ਕਿ ਸਾਡਾ ਪ੍ਰਚਾਰ ਇਦਾਂ ਲਿਮਟਿਡ ਹੁੰਦਾ।
ਜੀ
ਪ੍ਰਚਾਰ ਗੁਰੂ ਨੇ ਆਪ ਕਰਾਉਣਾ ਹੈ, ਜਿੰਨਾ ਕਰਾ ਲੈਣਾ ਹੈਗਾ ਉਹ ਉਹਦੇ 'ਚ, ਕਿਉਂਕਿ ਸਾਨੂੰ ਇਹ ਲੋੜ ਨਹੀਂ ਹੈਗੀ ਕਿ ਅਸੀਂ ਚੌਂਕਾਂ 'ਚ ਖੜ੍ਹ ਕੇ ਜਿਹੜਾ ਹੈਗਾ ਵੀ ਲੀਫਲੈਟ ਫੜ ਕੇ ਖੜ੍ਹੇ ਹੋਈਏ ਕਿ ਆਹ ਜਿਹੜਾ ਹੈਗਾ, ਜਿੱਦਾਂ ਆਪਾਂ ਦੇਖਿਆ ਕਿ ਬਾਕੀ ਦੇ ਧਰਮਾਂ ਦੇ ਵਿੱਚ ਹੁੰਦਾ ਹੈ।
ਜੀ
ਇੱਥੇ ਸਿਰ ਧਰ ਤਲੀ ਗਲੀ ਮਰੀ ਆਓ, ਇੱਥੇ ਇਹ ਗੱਲ ਹੈਗੀ ਹੈ। ਹੁਣ ਇੱਥੇ ਤੇ ਜਦੋਂ ਅਕਾਲ ਪੁਰਖ ਨੇ ਕਿਰਪਾ ਕਿਸੇ ਤੇ ਕਰਨੀ ਹੈ ਤੇ ਉਹਨੇ ਹੀ ਜਿਹੜਾ ਹੈਗਾ ਇਸ ਪੰਥ ਦੇ ਵਿੱਚ ਸ਼ਾਮਲ ਹੋਣਾ ਹੈ। ਬਾਕੀ ਜਦੋਂ ਤੁਸੀਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈਗੀ ਹੈ ਕਿ ਜਦੋਂ ਅਸੀਂ ਕਿਸੇ ਦੇ ਘਰ ਪੈਦਾ ਹੁੰਨੇ ਆ, ਜੇ ਅਸੀਂ ਸਿੱਖਾਂ ਦੇ ਘਰ ਪੈਦਾ ਹੋਏ ਆ ਤੇ ਅਸੀਂ ਜੇ ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਹੈਗੇ, ਅਸੀਂ ਜਿਹੜਾ ਹੈਗਾ ਕਿ ਆਪਣੇ ਹੀ ਜਿਹੜਾ ਹੈਗਾ ਮਟੀਰੀਅਲਿਜ਼ਮ ਦੇ ਵਿੱਚ, ਆਪਣੇ ਹੀ ਸੰਸਾਰਕ ਕਾਰ ਵਿਹਾਰਾਂ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੈਗੇ ਆ ਕਿ ਅਸੀਂ ਉਹ ਆਪਣੇ ਇਤਿਹਾਸ ਦੀ, ਆਪਣੇ ਗੁਰੂ ਸਾਹਿਬਾਨ ਬਾਰੇ ਆਪਣੇ ਬੱਚਿਆਂ ਨੂੰ ਹੀ ਨਹੀਂ ਦੱਸ ਸਕਦੇ।
ਜੀ
ਫਿਰ ਉਹ ਸਾਡੀਆਂ ਕਮੀਆਂ ਹੈਗੀਆਂ ਨੇ। ਫਿਰ ਅਸੀਂ ਜਿਹੜਾ ਹੈ ਕਿਤੇ ਨਾ ਕਿਤੇ ਗੁਰੂ ਨੂੰ ਪਿੱਠ ਦਿੱਤੀ ਹੋਈ ਹੈ। ਉਹ ਸਾਨੂੰ ਆਪਣੇ 'ਚ ਸੁਧਾਰ ਲਿਆਉਣ ਦੀ ਲੋੜ ਹੈਗੀ ਆ। ਇਹ ਥੋੜ੍ਹੀ ਹੈਗਾ ਕਿ ਹੁਣ ਕਿ ਪਹਿਲਾਂ ਕਦੇ ਪ੍ਰਚਾਰ ਨਹੀਂ ਸੀ ਹੋਇਆ। ਹੁਣ ਤੁਸੀਂ ਦੇਖੋ ਨਾ ਕਿ ਥੋੜ੍ਹਾ ਜਿਹਾ ਹੋਰ ਤੁਸੀਂ ਪਿੱਛੇ ਚੱਲ ਜਾਵੋ ਕਿ ਜਦੋਂ ਖਾਲਸਾ ਰਾਜ ਜਾਂਦਾ ਹੈਗਾ ਏ ਅਤੇ ਕਿਵੇਂ ਜਿਹੜਾ ਹੈਗਾ ਹੈ ਕਿ ਜਿਹੜੇ ਲੋਕ ਮਤਲਬ ਪ੍ਰਸਤ ਹੋ ਕੇ ਜਿਹੜੇ ਖਾਲਸਾ ਪੰਥ ਦਾ ਹਿੱਸਾ ਬਣੇ ਸਨ, ਚਾਹੇ ਉਸ ਦੇ ਵਿੱਚ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਸਿੱਖ ਪੰਥ ਦੇ ਗੱਦਾਰ ਵੀ ਆਉਂਦੇ ਨੇ, ਉਹ ਬਾਅਦ ਦੇ ਵਿੱਚ ਸਿੱਖ ਸਫਾਂ ਚੋਂ ਜਾਣਾ ਚਾਲੂ ਹੋ ਗਏ ਸਨ।
ਜੀ,
ਇੱਕ ਬੰਨੇ ਉਹ ਜਿਹੜਾ ਹੈਗਾ ਹੈ ਕਿ ਦਇਆਨੰਦ ਸਰਸਵਤੀ ਜਾਂ ਇਹ ਜਿਹੜਾ ਆਰਿਆ ਸਮਾਜੀ, ਇਹਨਾਂ ਦਾ ਹਮਲਾ ਹੋ ਰਿਹਾ ਸੀ। ਦੂਜੇ ਬੰਨੇ ਜਿਹੜਾ ਹੈਗਾ ਇਹ ਮਿਸ਼ਨਰੀਆਂ ਦੇ ਵੱਲੋਂ ਵੱਡਾ ਹਮਲਾ ਹੋ ਰਿਹਾ ਸੀ। ਇੱਕ ਸਮੇਂ ਤੇ ਆ ਕੇ ਜਿਹੜਾ ਬਹੁਤ ਸਾਰੇ ਸਿੱਖਾਂ ਨੇ ਕਿਤੇ ਨਾ ਕਿਤੇ ਜਿਹੜਾ ਧਰਮ ਛੱਡਣਾ ਚਾਲੂ ਕਰ ਦਿੱਤਾ ਸੀ। ਇੱਕ ਸਮੇਂ ਆ ਕੇ ਇਹ ਵੀ ਆਉਂਦਾ ਹੈਗਾ ਵੀ 9 ਲੱਖ ਦੇ ਕਰੀਬ ਜਿਹੜੀ ਸਿੱਖਾਂ ਦੀ ਗਿਣਤੀ ਉਸ ਟਾਈਮ ਤੇ ਰਹਿ ਗਈ ਸੀ। ਪਰ ਉਦੋਂ ਸਿੱਖਾਂ ਨੇ ਕੋਈ ਇਹ ਥੋੜ੍ਹੀ ਕਿਹਾ ਸੀ ਕਿ ਅਸੀਂ ਹੁਣ ਆਪਣੇ ਸਿਧਾਂਤ ਜਿਹੜੇ ਨੇ ਉਹਨਾਂ ਨੂੰ ਛੱਡ ਦਈਏ। ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਤੇ ਦੁਬਾਰਾ ਉਹਨਾਂ ਨੇ ਹੌਲੀ ਹੌਲੀ ਉਹ ਲਹਿਰ ਬਣੀ ਔਰ ਲਹਿਰ ਬਣਦੀ ਬਣਦੀ ਕਿੱਥੋਂ ਤੱਕ ਪਹੁੰਚੀ, ਦੁਬਾਰਾ ਉਹਨਾਂ ਨੇ ਸਿੱਖਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕੀਤਾ। ਤੇ ਇਹਦੇ 'ਚ ਮਤਲਬ ਅਸੀਂ ਆਪਣੇ ਸਿਧਾਂਤਾਂ ਨੂੰ, ਅਸੀਂ ਆਪਣੇ ਇਤਿਹਾਸ ਨੂੰ, ਉਹਨਾਂ ਨੂੰ ਪਿੱਠ ਨਹੀਂ ਦੇਣੀ ਚਾਹੀਦੀ। ਇਹਦੇ 'ਚ ਆਪਾਂ ਇਹ ਕਹੀਏ ਕਿ ਸਾਨੂੰ ਜੀ ਨੰਬਰ ਵਧਾਉਣ ਦੇ ਖਾਤਰ ਠੀਕ ਹੈ ਸਾਰਾ ਕੁਛ ਜਿੱਦਾਂ ਬਾਕੀ ਦੇ ਧਰਮਾਂ 'ਚ ਹੁੰਦਾ, ਉਹ ਚੀਜ਼ਾਂ ਅਲਾਓ ਨਹੀਂ ਹੋ ਸਕਦੀਆਂ। ਹਾਂ, ਇਹ ਹੋ ਸਕਦਾ ਕਿ ਇੱਕ ਸਕਰੂਟਨੀ ਹੋ ਜੇ ਕਿ ਇੱਕ ਚਾਹੇ ਕਿਤੇ ਨਾ ਕਿਤੇ ਕਮੇਟੀ ਜਾਂ ਇੱਕ ਸੈਂਸਰ ਬੋਰਡ ਜਿਹੜਾ ਸਿਰਫ ਸ਼੍ਰੋਮਣੀ ਕਮੇਟੀ ਦੇ ਅੰਡਰ ਹੋਵੇ, ਕਿਉਂਕਿ ਉਹ ਸੰਸਥਾ ਉਹੀ ਮੇਨ ਹੈਗੀ ਹੈ, ਉਹ ਜਿਹੜੀ ਉਸ ਚੀਜ਼ ਨੂੰ ਪੂਰੀ ਉਹਦੀ ਪੈਰਵਾਈ ਕਰੇ। ਕੋਈ ਵੀ ਕਿਤੇ ਫਿਲਮ ਬਣਦੀ ਹੈ, ਕਿਤੇ ਆਰਟੀਕਲ ਬਣਦੀ ਹੈ, ਕਿਤੇ ਕੋਈ ਕਿਤਾਬਚਾ ਛਾਪਿਆ ਜਾਂਦਾ ਹੈ, ਬਕਾਇਦਾ ਉਹਦੇ ਜਵਾਬ ਦਿੱਤੇ ਜਾਣ ਕਿ ਆਹ ਸਿਧਾਂਤਕ ਗਲਤੀਆਂ ਹੈਗੀਆਂ ਨੇ, ਫੇਰ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ ਇੱਥੇ ਠੱਲ ਪੈ ਸਕਦੀ ਹੈ।
ਬਿਲਕੁਲ ਜੀ। ਜਿਸ ਠੱਲ ਦੀ ਅਸੀਂ ਪਾਉਣ ਦੀ ਗੱਲ ਕਰ ਰਹੇ ਹਾਂ, ਅਸੀਂ ਵੀ ਸਮਝੀਏ ਕਿ ਜਦ ਜਦ ਅਜਿਹੀਆਂ ਫਿਲਮਾਂ ਬਣਨ, ਜਿਵੇਂ ਮਾਤਾ ਸਾਹਿਬ ਕੌਰ ਦੇ ਉੱਤੇ ਫਿਲਮ ਬਣਾਉਣ ਦੀ ਗੱਲ ਆਈ, ਗੱਲ ਚਾਰ ਸਾਹਿਬਜ਼ਾਦੇ ਤੇ ਫਿਲਮ ਇੱਕ ਵਾਰ ਨਹੀਂ ਦੋ ਵਾਰ ਬਣੀ, ਬਾਬਾ ਬੰਦਾ ਸਿੰਘ ਬਹਾਦਰ ਦਾ ਕਿਰਦਾਰ ਐਡ ਕਰ ਦਿੱਤਾ ਗਿਆ। ਇਹ ਤਮਾਮ ਚੀਜ਼ਾਂ ਉਸ ਵੇਲੇ ਚੰਗੀਆਂ ਜ਼ਰੂਰ ਲੱਗਦੀਆਂ ਸੀ, ਲੇਕਿਨ ਜਿਨ੍ਹਾਂ ਨੇ ਗਾਂਹ ਉਹਨਾਂ ਤਮਾਮ ਚੀਜ਼ਾਂ ਨੂੰ ਦਾਇਰੇ ਤੋਂ ਹਟ ਕੇ ਜਾਂ ਪਹਿਲਾਂ ਪੁੱਛ ਕੇ ਕੰਮ ਹੁੰਦਾ ਸੀ, ਹੁਣ ਬਿਨਾਂ ਪੁੱਛੇ ਕੰਮ ਕਰਨ ਵਾਲੇ ਨੌਬਤ ਦੇ ਉੱਤੇ ਜੇਕਰ ਆ ਚੁੱਕੇ ਨੇ। ਤੁਸੀਂ ਆਪ ਸੋਚ ਕੇ ਚੱਲੋ ਕਿ ਹੁਣ ਇਸ ਤੋਂ ਵੀ ਵੱਡੇ ਹੋਰ ਹਮਲੇ ਸਿਧਾਂਤਕ ਤੌਰ ਦੇ ਉੱਤੇ ਸਾਡੇ ਉੱਤੇ ਹੋਣਗੇ ਹੀ ਹੋਣਗੇ। ਅਸੀਂ ਕਿਵੇਂ ਜਵਾਬ ਦੇਣਾ ਹੈ, ਅਸੀਂ ਕਿਵੇਂ ਪਰਪੱਕ ਰਹਿਣਾ ਹੈ, ਇਹ ਸਾਨੂੰ ਤਿਆਰੀ ਆਪ ਕਰਨੀ ਪਵੇਗੀ।